ਕੋਮਲ ਮਾਣੂਕੇ, ਇਹ ਕੀਪੇ ਹਿੱਸੋਵਾਲ ਦਾ ਸਾਂਭਿਆ। ਸਹਿਜ ਨੱਥੋਵਾਲ, ਇੱਕ ਢੇਸੀ ਬੱਸੀਆਂ ਨਾ, ਢੇਸੀ ਬੱਸੀਆਂ ਦਾ ਸਾਂਭਿਆ ਹੋਇਆ। ਸੋਨੀ ਮੰਡਿਆਣੀ, ਇਹ ਜੋਤ ਹਿੱਸੋਵਾਲ ਦਾ।
ਆਹੋ ਇੱਥੇ
ਉਹਦੇ ਉੱਤੇ ਪੈਰ ਲਾ ਕੇ ਮੁੜਿਆ।
ਇਹ ਵੀਰ ਇਹਨਾਂ ਨੂੰ ਕੀ ਕਰੋਗੇ?
ਲੱਖਾਂ ਵਾਲੇ ਕਬੂਤਰ ਪੰਜੇ ਨਹੀਂ ਦਿੰਦੇ ਆ ਵੀ।
ਆ ਫਿਰਦਾ ਜੀ ਇੱਕ ਡਿੱਗਦਾ ਜੇ। ਚਲੋ ਜੀ, ਪੈ ਗਿਆ ਜੀ ਪੜਾਕਾ ਦਾ ਵੀ ਆ ਪਿਆ ਜੀ। ਦੋ ਤਾਂ ਬਹਿ ਗਏ ਫਿਰ, ਇਹਨਾਂ ਦਾ ਹੋ ਗਿਆ ਕਲੱਚ ਜੀ। ਆ ਬੈਠਾ ਗੁਰਦੁਆਰਾ ਸਾਹਿਬ ਤੇ ਇੱਕ ਉਹ ਬਹਿ ਗਿਆ ਜੀ ਸਾਹਮਣੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸੋ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ ਫੇਰੂਰਾਂਈ ਬਾਜੀ ਸੀ ਤੇ ਬਾਜੀ ਦੇ ਉੱਤੇ 6 ਵਜੇ 50 ਤੋਂ 60 ਕਬੂਤਰ ਜਿਹੜੇ ਉਹ ਸਹੀ ਰਹਿ ਗਏ ਸੀ। ਤੇ ਉਸ ਤੋਂ ਬਾਅਦ ਜਿਹੜੀ ਬਾਜੀ ਸੀ ਇਹਨੂੰ ਦੂਸਰ ਦੇ ਵਿੱਚ ਪਾਤਾ। ਤੇ ਅੱਜ ਆਪਾਂ ਫੇਰ ਚੱਲੇ ਆਂਗੇ ਪਿੰਡ ਫੇਰੂਰਾਂਈ, ਜ਼ਿਲ੍ਹਾ ਲੁਧਿਆਣਾ, ਤੇ ਦੂਸਰ ਦੀ ਬਾਜੀ ਅੱਜ। ਤੇ ਦੂਸਰ ਦੀ ਬਾਜੀ ਦੇ ਉੱਤੇ ਆਪਾਂ ਦੇਖਦੇ ਹਾਂ ਵੀ ਕਿੰਨੇ ਕਬੂਤਰ ਉੱਡਦੇ ਆ। 50 ਤੋਂ 60 ਕਬੂਤਰ ਦੱਸੇ ਸੀ ਕਾਪੀ ਵਾਲੇ ਬਾਈ ਨੇ, ਬਾਕੀ ਆਪਾਂ ਨੂੰ ਜਾ ਕੇ ਪਤਾ ਲੱਗੂ ਉੱਥੇ। ਤੇ ਆਪਾਂ ਚੱਲਦੇ ਹਾਂ ਫਿਰ ਬਾਜੀ ਤੇ ਜੀ, ਆ ਜਾਓ ਫਿਰ। ਤੇ ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਜੀ ਪਿੰਡ ਫੇਰੂਰਾਂਈ ਤੇ ਸਾਰੇ ਜਿਹੜੇ ਕਬੂਤਰਬਾਜ਼ ਵੀਰ ਨੇ ਉਹ ਪਹੁੰਚ ਰਹੇ ਨੇ। ਤੇ ਆ ਬੈਠੇ ਨੇ ਬਾਈ ਹੁਣੀ ਇੱਧਰ, ਤੇ ਕੁਛ ਕੁ ਬਾਈ ਹੁਣੀ ਹਜੇ ਆਈ ਜਾਂਦੇ ਨੇ ਰਸਤਿਆਂ ਦੇ ਵਿੱਚ। ਤੇ ਆ ਗਏ ਬਾਈ ਹੁਣੀ, ਤੇ ਸਾਰੇ ਕਬੂਤਰਬਾਜ਼ ਵੀਰ ਨੇ ਜਿਹੜੇ ਉਹ ਪਹੁੰਚ ਰਹੇ ਨੇ। ਤੇ ਇੱਧਰ ਖੜੇ ਨੇ ਸਾਰੇ ਜਣੇ, ਬਾਈ ਹੁਣੀ ਸਾਰੇ ਖੜੇ ਨੇ। ਤੇ ਆਹ ਬਾਈ ਹੁਣੀ ਜਿਨ੍ਹਾਂ ਨੇ ਸਵੇਰੇ ਕਬੂਤਰ ਫੜੇ ਨੇ ਆਪਣੇ। ਤੇ ਆਜੋ ਬਾਈ, ਆਪਾਂ ਤੁਹਾਨੂੰ ਹੁਣ ਲੈ ਚੱਲਦੇ ਆਂ ਜਿੱਥੇ ਕੱਲ ਕਾਪੀ ਵਾਲਾ ਬਾਈ ਖੜਾ ਸੀ ਤੇ ਕਹਿੰਦੇ ਵੀ ਉੱਥੋਂ ਓਲੇ ਲੱਗਣਗੇ। ਤੇ ਇੱਧਰ ਸਾਰੇ ਕਬੂਤਰਬਾਜ਼ ਵੀਰ ਆਪੋ ਆਪਣੇ ਕਬੂਤਰ ਪਿੰਜਰਿਆਂ ਦੇ ਵਿੱਚ ਪਾ ਕੇ ਲੈ ਆਏ ਨੇ ਉਰੇ, ਤੇ ਪਿੰਜਰੇ ਲਾਈਨ ਦੇ ਵਿੱਚ ਰੱਖ ਲਏ। ਤੇ ਇੱਥੇ ਲਾਈਨ ਦੇ ਵਿੱਚ ਰੱਖ ਕੇ ਤੇ ਸਾਰੇ ਜਿਹੜੇ ਕਬੂਤਰਾਂ ਦੇ ਰੰਗ ਨੇ ਉਹ ਕਾਪੀ ਵਾਲੇ ਬਾਈ ਵੱਲੋਂ ਚੈੱਕ ਕੀਤੇ ਜਾਣਗੇ। ਤੇ ਚੈੱਕ ਕਰਨ ਤੋਂ ਬਾਅਦ ਉਹਨਾਂ ਦੀਆਂ ਮੋਹਰਾਂ ਚੈੱਕ ਕਰੀਆਂ ਜਾਣਗੀਆਂ। ਤੇ ਮੋਹਰਾਂ ਵਗੈਰਾ ਚੈੱਕ ਕਰਨ ਤੋਂ ਬਾਅਦ ਤੇ ਉਸ ਤੋਂ ਬਾਅਦ ਕਬੂਤਰਾਂ ਨੂੰ ਪਾਣੀ ਪੂਣੀ ਜਿਹੜਾ ਕਬੂਤਰਬਾਜ਼ ਭਾਈ ਨੇਗੇ ਆਪਣੇ ਉਹ ਪਾਣੀ ਦੇਣਗੇ ਤੇ ਉਸ ਤੋਂ ਬਾਅਦ ਫਿਰ ਓਲੇ ਲੱਗਣਗੇ।
ਗੁਰਮੀਤ ਬੁਰਜ ਕਲਾਲਾ ਹੈਗਾ, ਕਾਕਾ ਭੋਡੀਪੁਰਾ, ਜੱਸੂ ਲਿੱਤਰਾ, ਜੱਸੂ ਲਿੱਤਰਾ, ਰਮਨਦੀਪ ਰਾਜਗੜ੍ਹ, ਦਲਜੀਤ ਫੇਰੂਰਾਈ, ਨਿੱਕਾ ਸਿੱਧਵਾਂ, ਨਿੱਕਾ ਸਿਵੀਆਂ, ਗੁਰਮਨ ਅੱਬੂ ਵਾਲਾ, ਜੱਸੂ ਬੂਰਾ,
ਤੁਹਾਨੂੰ ਬੋਲਦਾ ਨਾ। ਠੀਕ ਆ।
ਹੈਗਾ ਹੈਗਾ।
ਸੋਨੂ ਮੂਮਾ।
ਹੈਗਾ, ਠੀਕ ਆ, ਠੀਕ ਆ।
ਨੱਥੋਵਾਲਾ।
ਕੋਈ ਨਾ, ਬਾਅਦ ਤੂੰ ਆਇਆ ਕਰੀ ਸਾਰਿਆਂ ਨੂੰ।
ਉਹ ਜਿੰਦਰਾ ਗੁਰਬੀਰ ਢੋਲਡਾ ਤੇਰੇ ਕੋਲੇ ਆ।
ਚੱਕ ਲਾ ਫਿਰ ਜੇ ਨਾਮ ਬੋਲਤਾ।
ਬਰੀਕ ਕਰਕੇ ਨਹੀਂ ਬਰੀਕ ਕਰਕੇ।
ਤੇ ਬਾਈ ਉਹ ਬਾਈ ਨੇ ਨਾ ਨਾਮ ਬੋਲੇ ਸੀਗੇ ਜਿਹੜੇ ਕਬੂਤਰ ਦੂਸਰ ਦੇ ਵਿੱਚ ਸ਼ਾਮਲ ਸੀ, ਤੇ ਹੋ ਸਕਦਾ ਤੁਹਾਨੂੰ ਨਾਮ ਸੁਣ ਗਏ ਹੋਣਗੇ ਪੂਰਾ, ਪਰ ਉੱਥੇ ਰੌਲਾ ਜ਼ਿਆਦਾ ਪੈਂਦਾ ਸੀ ਨਾ, ਹੋ ਸਕਦਾ ਆਵਾਜ਼ ਘੱਟ ਆਈ ਹੋਵੇ, ਪਰ ਉਹ ਬਾਈ ਨੇ ਸਾਰਿਆਂ ਦੇ ਨਾਮ ਬੋਲਤੇ ਸੀ ਤੇ ਰੰਗ ਵਗੈਰਾ ਸਾਰਿਆਂ ਦੇ ਚੈੱਕ ਹੋ ਗਏ। ਤੇ ਹੁਣ ਜਿਹੜੇ ਕਬੂਤਰਬਾਜ਼ ਨੇ ਆਪੋ ਆਪਣੇ ਜਿਹੜੇ ਕਬੂਤਰਾਂ ਨੂੰ ਉਹ ਪਾਣੀ ਦੇਣਗੇ, ਤੇ ਪਾਣੀ ਦੇ ਕੇ ਫਿਰ ਨਾ ਜਿੱਥੇ ਕੱਲ੍ਹ ਕਾਪੀ ਵਾਲਾ ਬਾਈ ਖੜ੍ਹਾ ਸੀਗਾ ਕੋਠੀ ਦੇ ਉੱਪਰ, ਤੇ ਉੱਥੋਂ ਹੀ ਸਾਰੇ ਜਿਹੜੇ ਦੂਸਰ ਵਾਲੇ ਕਬੂਤਰ ਨੇ ਉਹਨਾਂ ਨੂੰ ਓਲੇ ਲੱਗਣਗੇ ਉੱਥੋਂ ਹੀ, ਤੇ ਉੱਥੋਂ ਹੀ ਓਲੇ ਲਵਾਉਣਗੇ ਅੱਜ। ਤੇ ਲਓ ਜੀ ਆ ਗਏ ਸਾਰੇ ਕਬੂਤਰਬਾਜ਼ ਬਾਈ, ਆ ਲਾਈਨ ਬਣਾਈ ਆਉਂਦੇ ਨੇਗੇ ਸਾਰੇ, ਬਹੁਤ ਹੀ ਵਧੀਆ ਤਰੀਕੇ ਨਾਲ ਬਾਜੀ ਕਰਾਈ ਆ ਜੀ ਪਿੰਡ ਵਾਲਿਆਂ ਨੇ। ਤੇ ਲਓ ਜੀ ਸਾਰੇ ਕਬੂਤਰਬਾਜ਼ ਭਾਈ ਨੇ ਆਪਣੇ ਜਿਹੜੇ ਛੱਤ ਦੇ ਉੱਪਰ ਆ ਗਏ, ਤੇ ਇੱਥੋਂ ਹੁਣ ਓਲੇ ਲੱਗਣਗੇ ਜੀ, ਤੇ ਆਪਾਂ ਤੁਹਾਨੂੰ ਹੁਣ ਓਲੇ ਲੱਗਦੇ ਦਿਖਾਵਾਂਗੇ। ਸੋ ਸਾਰੇ ਜਾਣੇ ਨਾ ਆਪੋ ਆਪਣੇ ਕਬੂਤਰ ਲੈ ਕੇ ਛੱਤ ਦੇ ਉੱਪਰ ਪਹੁੰਚ ਰਹੇ ਨੇ ਹੌਲੀ ਹੌਲੀ। ਤੇ ਲਓ ਜੀ ਵੀਰੇ ਸਾਰੇ ਜਾਣੇ ਉੱਪਰ ਪਹੁੰਚ ਗਏ ਤੇ ਓਲੇ ਸਟਾਰਟ ਹੋ ਗਏ ਜੀ। ਆਹ ਛੱਡ ਤੇ ਬਾਈ ਉਹਨਾਂ ਨੇ ਕਬੂਤਰ ਉੱਪਰ ਨੂੰ, ਇਹ ਜਾਂਦੇ ਨੇ ਰੱਬ ਕੰਨੀ ਨੂੰ ਸਿੱਧੇ ਹੋਏ ਜਹਾਜ਼ ਵਾਂਗੂ। ਤੇ ਲਓ ਜੀ ਇੱਕ ਹੋਰ ਗਿਆ ਜੀ, ਤੇ ਇੱਧਰ ਬਾਈ ਹੁਣੀ ਚਲੋ ਜੀ ਜਾਈ ਜਾਂਦੇ ਨੇ ਕਬੂਤਰ, 3 4 5 ਇਕੱਠੇ ਗਏ ਜੀ। ਤੇ ਉਹ ਕਾਪੀ ਵਾਲਾ ਬਾਈ ਉਹ ਸਾਹਮਣੇ ਖੜ੍ਹਾ ਗਾ ਜੀ ਉੱਪਰ। ਤੇ ਲਓ ਜੀ ਆਸਮਾਨ ਭਰਤਾ ਕਬੂਤਰਾਂ ਦੇ ਨਾਲ। ਸੋ ਮਿੱਤਰੋ ਇਹ ਹੈ ਜੀ ਦੂਸਰ ਦੀ ਬਾਜੀ ਪਿੰਡ ਫੇਰੂਰਾਂਈ ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਕੱਲ੍ਹ 50 ਤੋਂ 60 ਦੇ ਵਿੱਚ ਗਿਣਤੀ ਦੱਸੀ ਜਾ ਰਹੀ ਸੀ ਦੂਸਰ ਦੇ ਵਿੱਚ ਸ਼ਾਮਲ ਹੋਣ ਵਾਲੇ ਕਬੂਤਰਾਂ ਦੀ, ਪਰ ਉਹਨਾਂ ਦੇ ਵਿੱਚੋਂ 35 ਕੁ ਜਾਨਵਰ ਨੇ ਜਿਹੜੇ ਉਹ ਕੱਲ੍ਹ ਸ਼ਾਮ ਨੂੰ ਹੱਥ ਲੱਗੇ ਸੀ, ਤੇ 3-4 ਕੁ ਜਿਹੜੇ ਜਾਨਵਰ ਨੇ ਉਹ ਅੱਜ ਸਵੇਰੇ ਮਿਲੇ ਨੇ, ਤੇ ਜਿਹੜੇ ਅੱਜ ਸਵੇਰੇ ਮਿਲੇ ਨੇ ਉਹਨਾਂ ਨੂੰ 40 ਮਿੰਟ ਦਾ ਐਕਸਟਰਾ ਟਾਈਮ ਦਿੱਤਾ ਗਿਆ ਜੀ ਪਿੰਡ ਵਾਲਿਆਂ ਵੱਲੋਂ। ਸੋ ਜੇ ਵੀਡੀਓ ਚੰਗੀ ਲੱਗਦੀ ਹੈ, ਬਾਜੀ ਚੰਗੀ ਲੱਗਦੀ ਹੈ ਨਾ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ ਆਪਣੇ ਨੂੰ।
ਬਾਈ 35, ਇੱਧਰ ਗੱਲ ਸੁਣ ਲਓ, 35 ਸੁੱਟ ਕੇ 4 ਰਹਿ ਗਏ, 39 ਕਬੂਤਰ ਆ ਦੂਸਰ ਚ। ਇਹ 8 10 ਤੇ ਛੱਡੇ ਜਾਣੇ ਆ, 11ਵਾਂ ਮਿੰਟ ਨਾ ਬਾਈ ਇਹਨਾਂ ਨੂੰ ਹੋਵੇ ਆਪਦਾ ਉਸ ਹਿਸਾਬ ਨਾਲ ਤਾਂ ਹਾਂ ਜਿਓ।
ਤੇ ਮਿੱਤਰੋ ਆਹ ਫਿਰਦੀ ਹੈਗੀ ਡਾਰ ਜੀ, ਗਿਣਤੀ ਕਰ ਲਓ ਕਿੰਨੇ ਕੁ ਕਬੂਤਰ ਨੇ, 39 ਕਬੂਤਰ ਉੱਡੇ ਹੈਗੇ, ਤੇ ਕੁਛ ਕਾਹ ਫਿਰਦੇ ਨੇ, ਕੁਛ ਇੱਧਰ ਉੱਧਰ ਆਸੇ ਪਾਸੇ ਖਿੰਡ ਗਏ। ਤੇ ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਆਪਾਂ ਤੁਹਾਨੂੰ ਸਾਰੀ ਅਪਡੇਟ ਦਵਾਂਗੇ ਵੀਡੀਓ ਦੇ ਵਿੱਚ।
ਇਹਦਾ ਜਿੰਨੇ ਕਬੂਤਰ ਉੱਡਿਆ ਨਾ ਸਾਰੇ ਵਧੀਆ ਬੰਦਿਆਂ ਦੇ ਸਾਂਭੇ ਹੋਏ ਆ, ਬਸ ਤੂੰ ਇਹ ਸਮਝ ਲੈ। ਇੰਨਾ ਤੈਨੂੰ ਦੱਸ ਦੇਣਾ, ਹੁਣ ਇਦੂ ਗਾਹਾਂ ਨਾ ਮੈਨੂੰ ਪੁੱਛ ਵੀ ਕਿਹਨੇ ਸਾਂਭਿਆ ਕਿਹਨੂੰ ਕੀਤਾ, ਉਹ ਨਾ ਪੁੱਛ।
ਨਹੀਂ ਸਾਰਿਆਂ ਦੇ ਢਾਂਗੀ ਚੜਿਆ ਬਾਈ। ਵਧੀਆ
ਤੇਰਾ ਪਿੰਡ ਕਿਹੜਾ ਵਾ?
ਪਿੰਡ ਗੰਗੋਰਾ ਜੀ ਮੇਰਾ,
ਗੰਗੋਰਾ। ਇਹ ਕਿੱਥੇ ਕੁ ਪੈਂਦੀ ਹੈ ਗੰਗੋਰਾ?
ਮਹਿਲ ਕਲਾਂ ਦੇ ਕੋਲੇ।
ਮਹਿਲ ਕਲਾਂ ਰਪਾਲੇ ਵਾਲੇ ਦੇ ਕੋਲੇ।
ਤਰਪਾਲੇ ਵਾਲੇ ਦੇ ਕੋਲੇ ਸਾਹਮਣੇ ਪੈਂਦੀ
ਗੰਗੋਰਾ। ਗੰਗੋਰਾ ਬਾਜੀ ਤਾਂ ਵਧੀਆ ਹੁੰਦੀ ਹੈ ਗੰਗੋਰਾ ਵੀ।
ਹਾਂ।
ਮੈਂ ਜਦੋਂ ਦੋ ਤਿੰਨ ਬਹਿ ਗਏ ਕਬੂਤਰ ਸਵੇਰੇ ਫੜੇ।
ਯਾਰ ਦੋ ਹੁਣ ਵਿੱਚ ਬੰਦੇ ਕਿੰਨੇ ਫਿਰਦੇ ਸੀ ਤੈਨੂੰ ਪਤਾ? ਇੱਕ ਬੰਦੇ ਉਹ ਤੇਰੇ।
ਹਾਂ ਯਾਰ, ਬਥੇਰੇ ਬੰਦੇ ਤਿਆਰ ਕੀਤੇ ਉਹਨੇ। ਚੱਲ
ਹਾਂ ਬਾਲੇ।
ਤੂੜੀ ਵਾਲੀ ਮਸ਼ੀਨ ਚਲਾਉਂਦਾ ਚਲਾਉਂਦਾ
ਹੈਂ। ਸਹੀ ਆ।
ਬਾਕੀ ਜਿਹੜੀ ਤੁਹਾਡੀ ਮੱਥੇ ਦੀਆਂ ਤਕਦੀਰਾਂ ਨੇ ਨਾ, ਬਸ ਉਹ ਨਹੀਂ ਕੋਈ ਧੋ ਸਕਦਾ, ਚਾਹੇ ਤੁਹਾਡਾ ਕੋਈ ਗੁਰੂ ਆ।
ਹਾਂ, ਮਿਹਨਤ ਤਾਂ ਕਿਸਮਤ ਆ।
ਜੇ ਤੁਹਾਨੂੰ ਜਿੱਤ ਮਿਲਣੀ ਆ ਤਾਂ ਮਿਲਣੀ ਆ।
ਕਿਸਮਤ ਵੀ ਇੱਕ ਜਿਹਨੇ ਸਾਂਭ ਕਰਨੀ ਉਹਦੇ ਵੀ ਹੱਥ ਤੇ ਗਾਉਣਾ।
ਮਿਹਨਤ ਮਿਹਨਤ, ਹਾਂ, ਬਾਕੀ ਮਿਹਨਤ ਬੰਦੇ ਦੀ ਹੁੰਦੀ ਆ।
ਬਈ ਸਾਂਭ ਦੇ ਸਿਰ ਤੇ ਆ ਕਬੂਤਰ।
ਬਾਕੀ ਜਾਨਵਰ ਨੇ ਤੁਹਾਨੂੰ ਜਿਹਨੇ ਪੈਸੇ ਦੇਣੇ ਆ ਦੇ ਕੇ ਜਾਣੇ ਆ।
ਹਾਂ
ਲੱਖਾਂ ਵਾਲੇ ਕਬੂਤਰ ਪੰਜੇ ਨਹੀਂ ਦਿੰਦੇ ਹੈਗੇ।
ਹਾਂ
ਲੋਕਾਂ ਨੇ ਲੱਖਾਂ ਦੇ ਲਏ ਹੋਏ ਆ, ਕੋਈ 5 ਲੱਖ ਦਾ, ਕੋਈ 2 ਲੱਖ ਦਾ, ਕੋਈ ਲੱਖ, ਉਹ ਜਿੱਤਦੇ ਨਹੀਂ ਜਿਹੜੇ ਉਹੀ ਆ, ਉਹ 5-5 ਲੱਖ ਜਿੱਤ ਕੇ ਦੇ ਦਿੰਦੇ ਆ ਬੰਦੇ।
ਹਾਂ, ਨਹੀਂ, ਮਾੜਿਆਂ ਚੋਂ ਚੰਗੇ ਬਣ ਜਾਂਦੇ ਆ, ਚੰਗਿਆਂ ਚੋਂ ਮਾੜੇ ਬਣ ਜਾਂਦੇ ਆ।
ਨਹੀਂ, ਬਾਕੀ ਜਾਨਵਰ ਨੇ ਯਾਰ, ਇਹਨਾਂ ਨੇ ਬਹੁਤ ਵਰਤ ਲਿਆ।
ਕਿਸਮਤ ਲਈ ਉੱਤੀ ਫਿਰਦੇ ਆਪਾਂ।
ਉਹਦਾ ਗੋਲੇ ਵਾਲਾ ਬੱਚਾ ਦੇਖ ਲੈ, ਖੜਿਆ ਜਿਹਾ ਸੀਗਾ, ਕਹਿੰਦਾ ਉੱਡਦਾ ਹੀ ਨਹੀਂ ਸੀ।
ਜੈਪੁਰੀ ਆ ਜਿਵੇਂ ਆ ਥੱਲੇ ਵੱਜਦਾ ਫਿਰਦਾ, ਐ ਫਿਰਦਾ ਜੀ ਕੋਠਿਆਂ ਨਾਲ।
ਜੈਪੁਰੇ 5 ਮਿੰਟਾਂ 'ਚ ਢਾਂਗੀ ਚੜ ਜਾਂਦਾ ਸੀ ਪਹਿਲੇ ਦਿਨ ਨੂੰ, ਦੂਸਰ ਨੂੰ ਵੀ ਚੜਿਆ।
ਹੂੰ
ਅਗਲਾ ਕਹਿੰਦਾ ਨਸ਼ਾ ਲੱਗ ਜਾਂਦਾ।
ਬਾਜੀ ਨਿਬੇੜਤੀ ਉਹਨੇ ਆਈ।
ਹਾਂ, ਬਾਜੀ ਨਿਬੇੜਤੀ।
ਸਵਾ ਢਾਂਗੀ ਛੇਤੀ ਚੜ ਗਿਆ ਨਾ ਕਬੂਤਰ, ਕਾਮਯਾਬੀ ਉਹ ਆ।
ਹਾਂ, ਉਹ ਬਈ 5 ਮਿੰਟਾਂ 'ਚ ਚੜ ਜਾਂਦਾ ਸੀ।
ਕਾਮਯਾਬ ਦੁੱਤੋਂ ਤੂੰ ਕਾਮਯਾਬ।
5.5 ਢਾਂਗੀ ਆ ਤੇ 5 ਮਿੰਟ ਹੀ।
ਆ ਸਾਡੇ ਵਾਲੇ ਨੂੰ ਛਤਰੀ ਦਿਖਾਉਣ ਦੀ ਦੇਰ ਆ, ਉਹ ਤਾਂ ਦੀ ਕੁਛ ਮਾਰਦਾ ਜਿਵੇਂ ਆਏ ਵੱਜਣਾ ਪਰ ਇੱਕੋ ਲੱਗ ਮੀਚ ਹੀ ਜਾਣਾ ਜਿਵੇਂ ਲਗੜ ਆ ਗਈ ਉੱਤੇ ਛਤਰੀ ਸਿੱਧਾ।
ਹਾਂ,
ਵਧੀਆ ਯਾਰ।
ਸਾਰੇ ਬਈ ਹੈਰਾਨ ਮੰਨ ਗਏ ਕੱਲ ਉੱਥੇ ਤਿੰਨ ਵਾਰੀ ਬੈਠਾ ਕੁਛ ਮਾਰ।
ਹਾਂ, ਆਹ ਦੀ ਗੱਲ ਕਰਦਾ ਤੂੰ ਬਾਹ ਫੇਰ ਸਾਲਾ ਹੀ ਫਿਰਦਾ ਯਾਰ।
ਹਾਂ, ਆਈ ਕੱਲ ਵੀ ਆਈ ਸੀ ਇਹ।
ਨੀਵਾਂ ਨੀਵਾਂ ਜਮਾਂ ਹੀ ਨੀਵਾਂ ਫਿਰਦਾ।
ਕਹਿੰਦਾ ਗਿਆ ਕੱਲ ਵੀ ਇਹ।
ਕਿਸਮਤ ਆ।
ਆਪਾਂ ਤਾਂ ਕਹਿੰਦੇ ਯਾਰ ਸਾਰੇ ਜਿੱਤਣ, ਬਸ ਗੱਲ ਯਾਰ, ਜਿਹੜਾ ਆਇਆ ਘਰੋਂ ਜਿੱਤਣ ਨੂੰ ਹੀ ਆਇਆ ਬਾਈ। ਹਾਂ, ਇੰਨੀ ਕੋਈ 20 ਕਿਲੋਮੀਟਰ ਆਇਆ, ਕੋਈ 50 ਨੂੰ ਆਇਆ ਹਨਾ।
ਕੱਲ ਜਿੰਨਾ ਬੈਠੇ ਨੇ ਕਿੰਨਾ ਦੁੱਖ ਸੀ, ਅਗਲਾ ਕਹਿੰਦਾ ਉਹ ਕੱਲ ਨੂੰ ਮੈਚ ਸਿਰਾ ਕਰਾ ਦੇਣਾ ਸੀ।
ਆ ਬਾਈ ਉਹ 10 ਰਹਿ ਗਿਆ ਨਾ, 15 ਮਿੰਟ ਦਾ ਫਰਕ ਰਹਿ ਗਿਆ ਨੇ, ਤੀਜੀ ਵੀ ਵਿੱਚ ਸੀ, ਦੋ ਤਾਂ ਹੈਗੇ ਹੀ ਸੀ, ਤੀਜੀ ਵੀ ਕਹਿੰਦਾ ਵਿੱਚ ਹੀ ਆ ਜਾਣੀ।
ਤੇ ਇੱਧਰ ਬਈ ਰੋਟੀ ਪਾਣੀ ਦਾ ਪ੍ਰਬੰਧ ਗੁਰੂ ਘਰ ਦੇ ਵਿੱਚ ਸੀਗਾ। ਤੇ ਆਪਾਂ ਇੱਕ ਗੱਲ ਦੱਸ ਦਈਏ ਤੁਹਾਨੂੰ ਵੀ ਇੱਕ ਤਾਂ ਰੋਟੀ ਪਾਣੀ ਦਾ ਪ੍ਰਬੰਧ ਬਹੁਤ ਹੀ ਸੋਹਣੇ ਤਰੀਕੇ ਨਾਲ ਕੀਤਾ ਗਿਆ ਪਿੰਡ ਵਾਲਿਆਂ ਵੱਲੋਂ, ਤੇ ਨਾਲ ਹੀ ਜਿਹੜੀ ਬਾਜੀ ਨੂੰ 2 ਦਿਨ ਹੋ ਗਏ ਜੀ ਚੱਲਦੀ ਨੂੰ, ਕੋਈ ਰੌਲਾ ਰੱਪਾ ਨਹੀਂ ਪਿਆ ਹਜੇ ਤੱਕ ਬਾਜੀ ਦੇ ਉੱਤੇ। ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਸੋਹਣੇ ਤਰੀਕੇ ਨਾਲ ਬਾਜੀ ਜਿਹੜੀ ਪਿੰਡ ਵਾਲਿਆਂ ਵੱਲੋਂ ਕਰਾਈ ਜਾ ਰਹੀ ਹੈ ਜੀ। ਤੇ ਆਹ ਕੱਪ ਦੇਣੇ ਆ ਬਈ ਅੱਜ। ਆਹ ਹੈਗਾ ਜੀ ਪਹਿਲਾ ਇਨਾਮ ਮਾਤਾ ਤੇਜ ਕੌਰ ਦੀ ਯਾਦ ਵਿੱਚ ਪਰਿਵਾਰ ਵੱਲੋਂ, ਦੂਜਾ ਇਨਾਮ ਦਿੱਤਾ ਜਾ ਰਿਹਾ ਸੁਖਵਿੰਦਰ ਰਾਏ ਵੱਲੋਂ, ਤੀਜਾ ਇਨਾਮ ਵੀ ਸੁਖਵਿੰਦਰ ਸਿੰਘ ਰਾਏ ਵੱਲੋਂ, ਤੇ ਵਿਸ਼ੇਸ਼ ਸਨਮਾਨ ਆ ਜੀ ਰਾਜਾ ਝੋਰੜਾਂ ਦਾ ਪੂਰੇ ਪਿੰਡ ਵੱਲੋਂ। ਸੋ ਇਹ ਇਨਾਮ ਦਿੱਤੇ ਜਾਣੇ ਆ ਜੀ ਅੱਜ ਦੀ ਬਾਜੀ ਦੇ ਉੱਤੇ।
ਕੀ ਬਾਈ ਬਣ ਕੇ ਚੰਗਾ।
ਦੋ ਤਾਂ ਆਹ ਬਹਿ ਗਏ ਵੀਰੇ, ਇਹਨਾਂ ਦਾ ਹੋ ਗਿਆ ਕਲੱਚ ਜੀ। ਆਹ ਬੈਠਾ ਗੁਰਦੁਆਰਾ ਸਾਹਿਬ ਤੇ।
ਕਬੂਤਰ ਤਾਂ ਮੈਨੂੰ ਲੱਗਦਾ।
ਤੇਰੇ ਕਹਿੰਦਾ ਬਰਫ ਲੈ ਕੇ ਬਰਫ ਦਾ ਮੁੱਲ ਤਾਂ ਪਹਿਲਾਂ ਲੱਗਦਾ ਤਾਂ ਹੈਗਾ।
ਇੱਕ ਉਹ ਬਹਿ ਗਿਆ ਜੀ ਸਾਹਮਣੇ, ਉਹ ਗੁਰਦੁਆਰਾ ਸਾਹਿਬ ਤੇ ਬਹਿ ਗਿਆ ਇੱਕ। ਆ ਫਿਰਦਾ ਜੀ ਇੱਕ ਡਿੱਗਦਾ ਜੇ। ਚਲੋ ਜੀ ਪੈ ਗਿਆ ਜੀ ਪੜਾਕਾ ਇਹਦਾ ਵੀ। ਆ ਪਿਆ ਜੀ, ਆ ਬੈਠਾ ਹੀ ਹੋ ਗਿਆ ਜੀ ਇਹਦਾ ਵੀ ਕਲੱਚ ਲਓ। ਆ ਬਹਿ ਗਿਆ ਆ ਕੇ ਬਨੇਰੇ ਤੇ।
ਆ ਬਹਿ ਗਿਆ 1700 ਆ ਕੇ ਬਨੇਰੇ ਤੇ ਜੀ।
ਤੇ ਉਹ ਵੀਰੇ ਟੈਂਕੀ ਤੇ ਵੀ ਬਹਿ ਗਏ ਸਾਹਮਣੇ। ਆ ਬੈਠੇ ਆ ਜੀ, ਪੈ ਗਿਆ ਜੀ ਇਹਨਾਂ ਦਾ ਹੀ ਪੜਾਕਾ।
ਇਹਨੇ ਛੱਡੇ ਗਏ ਕਬੂਤਰ ਰੱਖੇ ਤੇ ਇਹਨੇ ਜੇ ਮੇਰਾ ਕਬੂਤਰ ਛੇਤੀ ਪੈਂਦੀ ਇਹ ਮੇਰੇ ਬਟਨ ਫੜ ਕੇ ਉਹ ਭਾਵੇਂ ਕਿੱਧਰ ਨੂੰ ਆਏ ਸੱਤਰ ਗਾਣਾ
ਜਿੱਧਰ ਗਾਣਾ
ਹੋਰ ਮੈਂ ਨਾ ਬਹੁਤ ਕੱਟਦੇ
ਕਲਕੱਤੇ ਵਾਲੇ ਐਂਟਰਾਂ ਦੇ ਨਾਂ ਲੈ ਦੇ।
ਬਾਅਦ ਚ ਮੈਂ ਹੌਲੀ ਹੌਲੀ ਹੁੰਦਾ ਵੱਡਾ ਹੋ ਗਿਆ।
ਫੇਰ ਇਹਨਾਂ ਨੂੰ ਕੀਤਾ ਤੁਹਾਡੇ।
ਮੈਂ ਉਹ ਬੰਦਾ ਗਾ ਉਹ ਨਾ ਹੁਣ ਵੀ ਯਾਰੀ ਆ ਬਾਬਾ।
ਤੇ ਉਹ ਬੈਠਾ ਜੀ ਕਾਪੀ ਵਾਲਾ ਭਾਈ, ਕਬੂਤਰ ਬਹਿ ਗਿਆ ਕਿ ਉਹ ਕਬੂਤਰ ਚੈੱਕ ਕਰਦੇ ਆ। ਤੇ ਇੱਧਰ ਆ ਪਿੰਡ ਦੇ ਨੌਜਵਾਨ ਬੈਠੇ ਨੇ, ਇਹਨਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈਗਾ ਬਾਜੀ ਦੇ ਵਿੱਚ। ਰੋਟੀ ਪਾਣੀ ਚਾਹ ਪਾਣੀ ਦੀ ਸੇਵਾ ਪੂਰੀ ਫੁੱਲ ਨਿਭਾਈ ਆ ਬਾਈ ਉਹਨਾਂ ਨੇ। ਬਹੁਤ ਹੀ ਵਧੀਆ ਬਾਜੀ ਕਰਾਈ ਆ ਜੀ ਬਾਈ ਉਹਨਾਂ ਨੇ ਪੂਰੀ। 2 ਦਿਨ ਲੰਗਰ ਚੱਲਿਆ, ਦੋਹੇ ਦਿਨ ਪੂਰਾ ਟੌਪ ਦਾ ਜੀ। ਕੋਈ ਰੌਲਾ ਰੱਪਾ ਨਹੀਂ ਬਾਜੀ ਤੇ, ਕੋਈ ਹੁੱਲੜਬਾਜੀ ਨਹੀਂ ਹੋਈ, ਪੂਰੇ ਵਧੀਆ ਤਰੀਕੇ ਨਾਲ ਬਾਜੀ ਕਰਾਈ ਹੈ ਜੀ। ਤੇ ਦੂਸਰ ਦੀ ਬਾਜੀ ਚੱਲੀ ਜਾਂਦੀ ਜੀ ਪਿੰਡ ਫੇਰੂਰਾਂਈ ਦੀ। ਤੇ 20 ਕੁ ਕਬੂਤਰ ਹਜੇ ਫਿਰਦੇ ਹੈਗੇ ਸਹੀ ਨੇ ਜਿਹੜੇ। ਤੇ ਬਾਕੀ ਦੀ ਅਪਡੇਟ ਤੁਹਾਨੂੰ ਆਪਾਂ ਟਾਈਮ ਟੂ ਟਾਈਮ ਦਿੰਦੇ ਰਹਾਂਗੇ। ਟਾਈਮ ਹੋ ਗਿਆ ਜੀ, ਟਾਈਮ 1 ਵਜੇ ਦਾ ਹੋ ਗਿਆ ਜੀ। ਤੇ ਬਾਕੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਕਿੰਨੇ ਕਬੂਤਰ ਕੱਟੇ ਜਾਂਦੇ, ਕਿੰਨੇ ਬੈਠਦੇ ਆ। ਦੇਖਦੇ ਰਹੋ ਜੀ ਵੀਡੀਓ ਨੂੰ।
ਬਾਈ ਕਰਿਓ ਨੋਟ, ਜਿਹੜੇ ਕਬੂਤਰ ਆਪਣੇ ਕੋਲੇ 1258 ਤੇ ਸ਼ਾਮਲ ਆ। ਕੋਮਲ ਮਾਣੂਕਾ, ਜੋਧਾ ਸ਼ਿਵੀਆਂ, ਪਿਰਥੀ ਕੌਂਕੇ, ਦੀਪ ਲੱਖਾ, ਸਾਹਿਬ ਚੱਕ ਭਾਈ ਕਾ, ਧੀਰਾ ਰਾਊਕੇ, ਗੁਰਮੀਤ ਬੁਰਜ ਕਲਾਲਾ, ਕਾਕਾ ਭੋਡੀਪੁਰਾ, ਨਿੱਕਾ ਸਿਵੀਆਂ, ਸੋਨੂ ਮੂਮ, ਬਬਲੀ ਕਾਲਸਾ, ਸਹਿਜ ਨੱਥੋਵਾਲ, ਸਾਚੀ ਲੱਖਾ, ਗੁਰਵੀਰ ਝੋਲੜਾ, ਜਿੰਦੜ ਬੱਸੀਆਂ, ਸੁਖਮਨਦੀਪ ਲੱਖਾ, ਮਨਜਿੰਦਰ ਸੀਨੀਵਾਲ, ਜਸਮੀਤ ਪੰਡੋਰੀ, ਸੋਨੀ ਮੰਡਿਆਣੀ। ਇਹ 19 ਕਬੂਤਰ ਬਾਈ ਆਪਣੇ ਕੋਲੇ ਸ਼ਾਮਲ ਆ ਤੇ ਇੱਕ ਕਬੂਤਰ ਤੇ ਟਾਈਮ ਆ ਸੁਮਨ ਝੋਲੜਾ।
ਤੇ ਵੀਰੇ ਇਹ ਸੀਗੀ ਜੀ 1 ਵਜੇ ਦੀ ਅਪਡੇਟ, ਜਿਹਦੇ ਵਿੱਚ 19 ਕਬੂਤਰ ਸਹੀ ਨੇ ਤੇ ਇੱਕ ਕਬੂਤਰ ਦੇ ਉੱਪਰ ਟਾਈਮ ਲੱਗਿਆ ਹੋਇਆ ਜੀ। ਟਾਈਮ ਹੋ ਗਿਆ ਜੀ 2:48। 13 ਕਬੂਤਰ ਉੱਡ ਰਹੇ ਨੇ, 13 ਦੇ 13 ਸਹੀ ਨੇ, ਕਿਸੇ ਦੇ ਉੱਪਰ ਟਾਈਮ ਨਹੀਂ ਹੈਗਾ। ਤੇ ਆਹ ਬਾਈ ਦੇ ਨਾਨਕੇ ਨੇ ਆਹ ਪਿੰਡ, ਇਹਨੇ ਕਬੂਤਰ ਵੀ ਛੱਡਿਆ ਹੋਇਆ ਇੱਥੇ। ਕੀ ਨਾਮ ਸੀ ਵੀਰੇ?
ਪੱਕਾ।
ਫੌਜਕਾ ਨਾਮ ਆ ਬਾਈ ਦਾ।
ਕਿਹਨੂੰ ਕਿਹਾ? ਚਲਾ ਦਿਆਂ।
ਆ ਸੁਣ ਲਿਓ ਜਿਹੜੇ 4:20 ਤੇ ਸਾਡੇ ਕੋਲ ਪਾਸ ਆ ਵੀਰੇ। ਕੋਮਲ ਮਾਣੂਕੇ, ਜੋਧਾ ਸਿਵੀਆਂ, ਕਾਕਾ ਭੋਗੀਪੁਰਾ, ਸੋਨੂ ਮੂਮ, ਸਹਿਜ ਨੱਤਵਾਲ, ਸੁਖਮਨਦੀਪ ਲੱਖਾ, ਮਨਜਿੰਦਰ ਛੀਨੀਵਾਲ, ਜਸਮੀਤ ਪੰਡੋਰੀ, ਸੋਨੀ ਮੰਡਿਆਣੀ। ਇਹ ਕਬੂਤਰ ਪਾਸ ਆ ਵੀਰੇ ਸਾਡੇ ਕੋਲ।
ਬਾਈ ਜਿਹੜੇ ਆ ਨਵਾਂ ਕਬੂਤਰਾਂ ਚੋਂ ਵਾਧੇ ਵਾਲੇ ਕਬੂਤਰ ਸੁਣ ਲਿਓ। ਸੁਖਮਨਦੀਪ ਲੱਖਾ, ਸੋਨੂ ਮੂਮਾ, ਸਹਿਜ ਨੱਤੋਵਾਲ, ਕੋਮਲ ਮਾਣੂਕਾ, ਜਸਮੀਤ ਪੰਡੋਰੀ, ਪੰਜ ਕਬੂਤਰ ਵਾਧੇ ਵਾਲਿਆਂ ਨਵਾਂ ਦੇ ਵਿੱਚੋਂ।
ਤੇ ਇਹ ਸੀਗੀ ਬਈ 4:22 ਦੇ ਕਬੂਤਰਾਂ ਦੀ ਅਪਡੇਟ, ਜਿਹਦੇ ਚੋਂ 9 ਕਬੂਤਰ ਸਹੀ ਨੇ ਤੇ ਉਹਨਾਂ ਦੇ ਵਿੱਚੋਂ 5 ਕਬੂਤਰ ਵਾਧੇ ਵਾਲੇ ਆ। ਬਾਈ 4:45 ਦਾ ਟਾਈਮ ਹੋ ਗਿਆ ਤੇ 7 ਕਬੂਤਰ ਸਹੀ ਨੇ ਤੇ ਸਾਰੇ ਜਿਹੜੇ ਬਾਈ ਨੇ 7 ਕਬੂਤਰਾਂ ਵਾਲੇ ਉਹ ਉੱਪਰ ਆ ਗਏ, ਆਪੋ ਆਪਣੇ ਕਬੂਤਰ ਚੈੱਕ ਕਰਾਉਣਗੇ ਤੇ ਉਸ ਤੋਂ ਬਾਅਦ ਫੇਰ ਪਾਸ ਹੋਣਗੇ ਕਬੂਤਰ। 4:45 ਦਾ ਟਾਈਮ ਆ ਜੀ। ਆਹ ਦੇਖੋ ਜੀ, ਸਾਰੇ ਖੜੇ ਆ ਬਾਈ ਹੁਣੀ ਉੱਪਰ ਤੇ ਇੱਧਰ ਆ ਕੱਪ ਪਏ ਨੇਗੇ ਜੀ, ਜਿਹੜਾ ਅੱਜ ਕੱਪ ਦਿੱਤੇ ਜਾਣਗੇ। ਪਹਿਲਾ, ਦੂਜਾ, ਤੀਜਾ ਤੇ ਵਿਸ਼ੇਸ਼ ਸਨਮਾਨ ਰਾਜਾ ਝੋਲਣਾ ਕਾਪੀ ਵਾਲਾ ਭਾਈ ਆ ਜਿਹੜਾ।
ਸੋਨੀ ਮੜਿਆਣੀ। ਚੌਥੀ ਹੈਗੀ ਆ ਸਹਿਜ ਨੱਥੋਆ, ਲਾਲ ਫੱਟੀਆਂ, ਹਰੇ ਟੂਸੇ, ਹਰੀ ਟੌਰੀ। ਪੰਜਵੀਂ ਹੈਗੀ ਆ ਲਾਲ ਬਗਲਾ, ਹਰੀ ਪੂ ਸਾਰੀ, ਸੋਨੂ ਮੂਮ।
ਉਹ ਦੇ ਆ ਗਈ ਉਹ ਵਾਲਿਆਂ ਦੀ।
ਵਾਧੇ ਵਾਲੇ ਕਿੰਨੇ ਆ?
ਚਾਰ ਆ ਯਾਰ, ਮੈਂ ਕਹਿੰਦਾ ਵਾਧੇ ਵਾਲੇ ਸਾਈਡ ਇਹਨਾਂ।
ਇੱਥੇ ਥੱਲੇ ਉਹ ਬੋਲ ਰਿਹਾ ਕਹਿਣਾ ਯਾਰ।
ਕੋਮਲ ਪੰਡੋਰੀ ਵਾਲਾ, ਜਸਮੀਤ ਪੰਡੋਰੀ।
ਕੋਮਲ ਮਾਣੂ ਕੋਈ ਚੈੱਕ ਕਰ ਲਈ। ਹਾਂ, ਚਾਰ ਹੋ ਗਏ।
ਚਾਰ ਹੀ ਵਾਧੇ ਚ ਆ ਬਾਈ, ਚਾਰ ਹੀ ਵਾਧੇ ਵਾਲੇ। ਉਹ ਹਾਂ, ਉਹ ਸੀ ਬਾਈ ਵਾਧੇ ਵਾਲੀ।
ਤਿੰਨ ਰਹਿ ਗਏ ਵਾਧੇ ਚ।
ਤਿੰਨ ਰਹਿ ਗਏ ਵਾਧੇ ਚ। ਤਿੰਨ ਰਹਿ ਗਏ, ਸਹਿਜ ਦਾ, ਮੂਮ ਵਾਲਿਆਂ ਦਾ ਤੇ ਕੋਮਲ ਕਾ।
ਸੋਨੀ ਮੰਡਿਆਣੀ।
ਉਹ ਹੈਗੀ ਆ ਸੋਨੂ
ਤਿੰਨ ਕਬੂਤਰ ਰਹਿ ਗਏ ਜੀ, ਨਾਮਾਂ ਤੇ ਰਹਿ ਗਏ ਤਿੰਨ ਦੇ ਤਿੰਨੇ ਕਬੂਤਰ।
ਸੋਨੀ ਮੰਡਿਆਣੀ, ਸਹਿਜ ਨੱਥੋਵਾਲ, ਕੋਮਲ ਮਾਣੂਕੇ।
ਜਿਹੜਾ ਹੁਣ ਤੀਜੇ ਨੰਬਰ
ਹਾਂ, ਇਹ
ਜਿਹੜਾ ਬਾਈ ਹੁਣ ਤੀਜੇ ਨੰਬਰ ਵਾਲਾ ਕਬੂਤਰ ਆਊਗਾ ਉਹਨੂੰ ਕੱਪ ਆ।
ਨਹੀਂ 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 ਨਹੀਂ,
ਦੂਜੇ ਵਾਲੇ ਨੂੰ ਸੱਤ ਵਾਲਾ ਪੱਖਾ ਤੇ ਕੱਪ ਆ, ਪਹਿਲੇ ਨੂੰ ਵੱਡਾ ਪੱਖਾ ਤੇ ਕੱਪ ਆ, ਵਾਧੇ ਚ ਸਟੈਂਡ ਵਾਲਾ ਪੱਖਾ।
ਤਿੰਨ ਕਬੂਤਰ ਰਹਿ ਗਏ ਬਈ ਤੇ ਤਿੰਨੇ ਨਾਮਾਂ ਤੇ ਉੱਡੀ ਜਾ ਰਹੇ ਨੇ ਹੁਣ। ਤੀਜੇ ਨਾਮ ਵਾਲੇ ਨੂੰ ਕੱਲਾ ਕੱਪ, ਦੂਜੇ ਵਾਲੇ ਨੂੰ ਛੱਤ ਵਾਲਾ ਪੱਖਾ ਤੇ ਨਾਲ ਕੱਪ, ਤੇ ਪਹਿਲੇ ਵਾਲੇ ਨੂੰ ਫਰਾਟਾ ਪੱਖਾ ਤੇ ਨਾਲ ਕੱਪ। ਨਾਲ ਹੀ ਬਾਈ ਪਹਿਲੇ ਨਾਮ ਵਾਲੇ ਨੂੰ 700 ਦੀ ਜਿੱਤ ਆ, ਦੂਜੇ ਵਾਲੇ ਨੂੰ 500 ਦੀ ਤੇ ਤੀਜੇ ਨਾਮ ਵਾਲੇ ਨੂੰ 300 ਰੁਪਏ ਦੀ ਜਿੱਤ ਹੈ ਜੀ।
ਬਸ ਠੀਕ ਆ ਬਾਈ। ਤਿੰਨ ਕਬੂਤਰ ਉੱਡਦੇ ਆ ਨਾਮਾਂ ਤੇ ਪਿੰਡ ਫੇਰੂਰਾਂਈ, ਕੋਮਲ ਮਾਣੂਕਾ, ਸਹਿਜ ਨੱਥੋਵਾਲ, ਸੋਨੀ ਮੰਡਿਆਣੀ। ਦੋ ਕਬੂਤਰ ਇਹਨਾਂ ਚੋਂ ਵਾਧੇ ਵਾਲੇ ਆ, ਕੋਮਲ ਮਾਣੂਕਾ ਤੇ ਸਹਿਜ ਨੱਥੋਵਾਲ। ਇਹਨਾਂ ਦੋਨਾਂ ਕਬੂਤਰਾਂ ਨੇ ਵਾਧਾ ਵੰਡ ਲਿਆ ਬਾਈ। ਵਾਧੇ 'ਚ ਸਾਂਝੀ ਹੋ ਗਈ ਕੋਮਲ ਮਾਣੂਕਾ ਤੇ ਸਹਿਜ ਨੱਥੋਵਾਲ। ਊਂ ਕੱਲੇ ਨੂੰ ਕੱਲਮ ਕੱਲਾ ਹੀ ਆ। ਵਾਧੇ ਦੇ ਵਿੱਚ ਪੱਖਾ ਬਾਈ ਸਟੈਂਡ ਵਾਲਾ।
6:30 ਵਜੇ ਦਾ ਟਾਈਮ ਹੋ ਗਿਆ ਵੀਰੇ ਤੇ ਤਿੰਨ ਕਬੂਤਰ ਸਹੀ ਫਿਰਦੇ ਨੇ ਹਜੇ ਤੱਕ, ਤੇ ਤਿੰਨਾਂ ਦੇ ਵਿੱਚ ਲਗਭਗ ਘੰਟਾ ਹੋ ਗਿਆ। ਪੂਰੇ ਇੱਕ ਘੰਟੇ ਦੇ ਵਿੱਚ ਪੂਰਾ ਫਸਵਾਂ ਮੁਕਾਬਲਾ ਚੱਲੀ ਜਾਂਦਾ ਤਿੰਨਾਂ ਕਬੂਤਰਾਂ ਦੇ ਵਿੱਚ। 7 ਵਜੇ ਟਾਂਗੀਆਂ ਲੱਗਣਗੀਆਂ, 7 ਵਜੇ ਦਾ ਟਾਈਮ ਆ ਤੇ ਦੇਖਦੇ ਹਾਂ ਜੀ ਕੀ ਬਣਦਾ ਫਿਰ।
ਤਿੰਨ ਕਬੂਤਰ ਫਿਰਦੇ ਆ ਵੀਰੇ ਇਸ ਟਾਈਮ ਪਿੰਡ ਫੇਰੂਰਾਂਈ, ਕੋਮਲ ਮਾਣੂਕੇ, ਇਹ ਕੀਪੇ ਹਿੱਸੋਵਾਲ ਦਾ ਸਾਂਭਿਆ, ਸਹਿਜ ਨੱਥੋਵਾਲ, ਢੇਸੀ ਬੱਸੀਆਂ ਨਾ, ਢੇਸੀ ਬੱਸੀਆਂ ਦਾ ਸਾਂਭਿਆ ਹੋਇਆ, ਸੋਨੀ ਮੰਡਿਆਣੀ, ਇਹ ਜੋਤ ਹਿੱਸੋਵਾਲ ਦਾ। ਤਿੰਨ ਕਬੂਤਰ ਫਿਰਦੇ ਆ ਵੀਰੇ। 7 ਵਜੇ ਤਿੰਨੇ ਰਹਿ ਗਏ ਤਾਂ ਤਿੰਨਾਂ 'ਚ ਬਾਜੀ ਬਣਨੀ ਆ 7 ਵਜੇ।
ਕਿਹੜਾ ਬਹਿ ਗਿਆ ਵੀਰੇ?
ਸਹਿਜ ਨੱਥੋਵਾਲ ਵੀਰੇ ਤੀਜਾ ਨੰਬਰ ਬਣ ਗਿਆ।
ਸਹਿਜ ਨੱਥੋਵਾਲ ਬਹਿ ਗਿਆ ਜੀ, ਤੀਜਾ ਨੰਬਰ ਰਹਿ ਗਿਆ ਜੀ।
ਦੋ ਫਰੀ ਮੰਡਿਆਣੀ।
ਕੋਮਲ ਮਾਣੂਕੇ ਤੇ ਸੋਨੀ ਮੰਡਿਆਣੀ ਕਬੂਤਰ।
ਸੋਨੀ ਮੰਡਿਆਣੀ ਵੀਰੇ ਇਹਨਾਂ ਨੇ ਸਵੇਰੇ ਫੜ ਕੇ ਛੱਡੀ ਸੀ ਕਬੂਤਰੀ ਆਪਦੀ।
ਠੀਕ ਆ ਵੀਰੇ।
ਜੋਤ ਹਿੱਸੋਵਾਲ।
ਕੋਮਲ ਮਾਣੂਕੇ ਫਿਰਦਾ ਵੀਰੇ।
ਇੱਕ ਕੋਮਲ ਮਾਣੂਕੇ, ਇੱਕ ਸੋਨੀ ਮੰਡਿਆਣੀ, ਇਹ ਦੋ ਕਬੂਤਰ ਫਿਰਦੇ ਆ। ਬਈ ਆ ਜਿਹੜਾ ਕਬੂਤਰ ਬੈਠਾ ਸੀਗਾ ਉੱਧਰ ਬਰੋਟੇ ਕਹਿੰਦੇ
ਕੋਈ ਨਹੀਂ ਬਾਈ, ਇਕੱਠ ਨਾ ਕਰੀ ਯਾਰ।
ਆਏ ਅੰਦਰ ਜੇ ਹੋ ਕੇ ਦੇਖ ਲੈ
ਉਹ ਯਾਰ ਇੱਥੋਂ ਆ ਦੇ
ਮਾੜਾ ਜਿਹਾ ਕੈਮਰਾ ਇੱਧਰ ਨੂੰ ਦੇਖ ਨਹੀਂ ਬਸ
ਐ ਜੇ ਨਾ ਵੱਜੇ ਓਏ,
ਪਤਾ ਤਾਂ ਲੱਗੂ ਬਈ ਇੱਥੇ।
ਹਾਂ, ਨਹੀਂ ਸਾਰੇ ਨੂੰ ਲੱਗ ਜਾਣਾ। ਇਹ ਆਓ ਇੱਥੇ ਆਓ, ਉੱਥੇ ਪੈਰ ਲਾ ਕੇ ਮੁੜਿਆ
ਬਾਈ। ਠੀਕ ਹੈ
ਬਾ ਬਹਿ ਗਈ ਉਹ ਕੋਮਲ ਮਾਣੂਕਾ ਕੱਲਾ ਰਹਿ ਗਿਆ ਯਾਰ, ਬਸ ਬਹਿ ਗਈ ਕਬੂਤਰ।
ਕੋਮਲ ਮਾਣੂਕੇ ਰਹਿ ਗਿਆ ਜੀ। ਆਹ ਬਾਈ ਦਾ ਕਬੂਤਰ ਸੀਗਾ ਜੀ। ਕੀ ਨਾਮ ਆ ਵੀਰੇ? ਵਧਾਈਆਂ ਵੀਰੇ ਬਹੁਤ ਬਹੁਤ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਵਧਾਈਆਂ।
ਆਹ ਬਾਈ ਦਾ ਕਬੂਤਰ ਜਿੱਤ ਗਿਆ ਜੀ।
ਵਧਾਈਆਂ ਵੀਰੇ ਬਹੁਤ ਬਹੁਤ, ਆਹ ਬਾਈ ਦਾ ਪਹਿਲਾ ਇਨਾਮ ਪੈ ਗਿਆ। ਆਹ ਬਾਈ ਨੂੰ ਬਹੁਤ ਬਹੁਤ ਵਧਾਈਆਂ ਜੀ।
ਤੇ ਬਾਈ ਦੂਜਾ ਨੰਬਰ ਜੀ? ਪਹਿਲਾ ਜੀ। ਅੱਛਾ, ਨਾਲ ਹੀ ਆ ਬਾਈ ਤੁਹਾਡੇ, ਠੀਕ ਆ ਜੀ।
ਹਾਂ ਹਾਂ ਜੀ, ਲਾਓ ਚਲਾ ਚੱਲ ਗਏ ਸੱਤ।
ਲਓ ਜੀ, ਬਾਜੀ ਹੋ ਗਈ ਜੀ ਸਮਾਪਤ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਵੀਰੇ। ਤੇ ਬਾਕੀ ਇਨਾਮ ਦਿੰਦੇ ਆਪਾਂ ਦਿਖਾਉਣੇ ਆਗੇ ਤੁਹਾਨੂੰ ਹੁਣ, ਕੱਪ ਵਗੈਰਾ ਦੇਣਗੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਟਾਂਗੀਆਂ ਲੱਗੀਆਂ ਨੇ ਜੀ, ਹਵਾ ਖੜ ਗਿਆ ਬਾਈ ਉੱਪਰ, ਟਾਂਗੀਆਂ ਲੱਗ ਚੁੱਕੀਆਂ ਨੇ ਜੀ।
ਬਾਜੀ ਦੱਸੋ ਕਿਹੋ ਜਿਹੀ ਲੱਗੀ ਤੁਹਾਨੂੰ? ਪੂਰੀ ਵਧੀਆ ਬਾਈ।
ਆਹ ਦੇਖੋ ਜੀ, ਸਾਹਮਣੇ ਟਾਂਗੀਆਂ ਲੱਗ ਗਈਆਂ ਤੇ ਉਹ ਸਾਰੇ ਬਾਈ ਹੁਣੀ ਉੱਪਰ ਚੜ ਗਏ ਕੋਠਿਆਂ ਤੇ।
ਵਾਲਿਆਂ ਦਾ ਵੀ ਕਸੂਰ ਐ, ਐਵੇਂ ਰੋਣੇ ਮਾਰੀ ਜਾਂਦੇ ਆ ਯਾਰ, ਦੂਜਾ ਵੀ ਕੀ ਕਰੇ।
ਲਓ ਜੀ,
ਓਏ ਆਇਆ ਨਿਬੜ ਗਈ। ਲਾਤੀ ਬਾਈ ਨੇ ਢੰਗ ਹੁਣ ਫੜੂ ਕਬੂਤਰ।
ਕਬੂਤਰਾਂ ਨੂੰ ਆਪ ਦੇਖਣਾ ਚਾਹੀਦਾ ਵੀ ਡੰਡੇ ਦਾ ਤੋਂ ਮਾਰ।
ਕਿਵੇਂ ਲੱਗੀ ਵੀਰੇ ਬਾਜੀ?
ਬਾਜੀ ਬਹੁਤ ਵਧੀਆ ਸੀ ਬਾਈ, ਪੂਰੀ ਵਧੀਆ ਬਾਜੀ ਹੋਈ, ਬਹੁਤ ਇਨਸਾਫ ਵਾਲੀ ਬਾਜੀ ਸੀਗੀ। ਸਿਰਾ ਕਰਾਤਾ ਪਿੰਡ ਵਾਲਿਆਂ ਨੇ ਵੀ ਜਿਨ੍ਹਾਂ ਨੇ ਬਾਜੀ ਕਰਾਈ ਆ ਉਹਨਾਂ ਨੇ ਵੀ।
ਠੀਕ ਹੈ ਜੀ। ਤੇ ਆ ਬਾਈ
ਤੇ ਬਸ ਇੱਕ ਮੈਂ ਹੋਰ ਕਹਿਣਾ, ਆਪਣੇ ਥੋੜੇ ਜਿਹੇ ਕਬੂਤਰਬਾਜ਼ਾਂ ਦੀ ਹੈ ਨਾ ਗਲਤੀ ਅੱਜ ਜਿਹੜਾ ਵੀ ਮਾੜਾ ਮੋਟਾ ਚੱਕਰ ਚੱਲਿਆ ਇੱਥੇ ਕੱਲ ਵੀ ਕਿਸੇ ਨੇ ਡਲੇ ਡੁਲੇ ਮਾਰੇ ਕਿਸੇ ਦੇ ਘਰੇ, ਯਾਰ ਇਦਾਂ ਨਾ ਕਰਿਆ ਕਰੋ, ਉਹਦੇ ਨਾਲ ਸਾਰਿਆਂ ਦਾ ਅਕਸ ਖਰਾਬ ਹੁੰਦਾ, ਹੁੰਦੇ ਆ ਖਰਾਬ ਕਰਨ ਵਾਲੇ ਇੱਕ ਦੋ ਜਣੇ। ਉਹ ਚੱਲ ਪਿੰਡ ਵਾਲੇ ਵਧੀਆ ਇਹ ਬੰਦੇ ਕਾਪੀ ਵਾਲੇ, ਇਹਨਾਂ ਨੇ ਸਾਰਾ ਨਜਿੱਠ ਲਿਆ ਆਪ।
ਸਹੀ ਗੱਲ ਆ ਵੀਰੇ।
ਤੇ ਕੱਲ ਨੂੰ ਹੋਰ ਕਿਤੇ ਜਾ ਕੇ ਵੀ ਉਹ ਇਹੋ ਜਿਹੀ ਸ਼ਰਾਰਤ ਨਾ ਕਰਨ ਜਿਹਦੇ ਨਾਲ ਵੀ ਸਾਰੇ ਬੰਦੇ ਬਦਨਾਮ ਹੋਣ।
ਸਹੀ ਗੱਲ ਆ ਵੀਰੇ।
ਧੰਨਵਾਦ ਬਾਈ, ਬਾਕੀ ਬਾਜੀ ਸਿਰਾ ਸੀ ਸਾਰਾ ਕੁਝ ਵਧੀਆ।
ਓਕੇ ਜੀ। ਤੇ ਇੱਧਰ ਬਾਈ ਕਾਪੀ ਤੇ ਸੀ ਜੀ।
ਨਹੀਂ ਹੋਰ ਬਾਈ ਕੀ ਹਾਲ ਆ ਸਾਰਿਆਂ ਨੂੰ? ਵਧਾਈਆਂ ਬਾਈ ਜਿਹੜੇ ਬਾਜੀ ਜਿੱਤਿਆ ਕਬੂਤਰ। ਕੋਮਲ ਮਾਣੂ ਕਹਿੰਦਾ ਪਹਿਲਾ ਨੰਬਰ ਤੇ ਸੋਨੀ ਮੰਡਿਆਣੀ ਬਾਈ ਦੂਜਾ ਨੰਬਰ, ਤੀਜਾ ਸਹਿਜ ਨੱਥੋਵਾਲ, ਇਹ ਤੀਜਾ ਨੰਬਰ ਬਾਈ। ਬਾਜੀ ਬਾਈ ਬਹੁਤ ਵਧੀਆ ਹੋਈ, ਥੋੜਾ ਜਿਹਾ ਚੱਕਰ ਜਿਹਾ ਚੱਲ ਗਿਆ, ਬਾ ਕੋਈ ਚੱਲ ਗੱਲ ਨਹੀਂ, ਬਸ ਸਹੀ ਬਾਜੀ ਨਿਬੜ ਗਈ।
ਤੇ ਹਾਂ ਬਾਈ,
ਧੰਨਵਾਦ ਬਾਈ ਸਾਰਿਆਂ ਦਾ।
ਤੇ ਬਾਈ ਉਹਨਾਂ ਨੇ ਕਾਪੀ ਤੇ ਵੀ ਡਿਊਟੀ ਪੂਰੀ ਵਧੀਆ ਨਿਭਾਈ ਹੈਗੀ ਜੀ।
ਇੱਕ ਬਾਈ ਨਾਲ ਸੀ ਆਹ ਕਾਪੀ ਸੀ ਨਾਲ
ਤੇ ਆਹ ਬਾਈ ਨਾਲ ਸੀਗਾ ਜੀ। ਤੇ ਬਾਈ ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਵੀਰੇ ਮਨੂ ਗੋਂਦਲ।
ਮਨੂ ਗੋਦਾਲ। ਤੇ ਇੱਧਰ ਰਾਜਾ
ਵਧੀਆ ਬਾਜੀ ਹੋਈ ਆ।
ਮੇਰਾ ਬਾਈ ਰਾਜਾ ਝੋਲੜਾ।
ਝੋਲੜਾ ਜੀ। ਠੀਕ ਹੈ ਜੀ। ਤੇ ਬਹੁਤ ਵਧੀਆ ਬਾਜੀ ਸੀਗੀ ਵੀਰੇ। ਤੇ ਆਪਾਂ ਤੁਹਾਨੂੰ ਬਾਕੀ ਹੁਣ ਕੱਪ ਵਗੈਰਾ ਦਿੰਦੇ ਦਿਖਾਉਣੇ ਹੈਗੇ। ਬੋਲ ਦਿਓ ਸਾਰਾ ਜੀ।
ਮੈਂ ਬੋਲਦਾ ਬਾਈ, ਇਹਨਾਂ ਤੋਂ ਨਹੀਂ ਬੋਲਿਆ ਜਾਣਾ ਬਾਈ। ਪਹਿਲਾ ਨਾਮ ਆ ਕੋਮਲ ਮਾਣੂਕਾ ਕੀ ਪੇ ਸਵਾਲ ਨੇ ਸਾਂਭੀ ਸੀ। ਵਾਧੇ 'ਚ ਵੀ ਪੱਖਾ ਕੋਮਲ ਮਾਣੂਕਾ ਜਿੱਤ ਗਿਆ ਤੇ ਪਹਿਲੇ ਪ੍ਰਾਈਜ਼ 'ਚ ਵੀ ਪੱਖਾ ਕੋਮਲ ਮਾਣੂਕਾ ਤੇ ਪਲੱਸ ਕੱਪ ਜਿੱਤ ਗਿਆ।
ਵਿਸ਼ੇਸ਼ ਸਨਮਾਨ ਆ ਜੀ ਰਾਜਾ ਝੋਲੜਾ ਦਾ ਪਿੰਡ ਫੇਰੂਰਾਈ ਵੱਲੋਂ ਜੀ।
ਬਾਈ ਕਰ ਦਈਏ ਸ਼ੁਰੂ। ਬਾਈ ਆ ਬਾਈਆਂ ਦਾ ਹੈਗਾ ਤੀਜਾ ਨੰਬਰ, ਸਹਿਜ ਨੱਥੋਵਾਲ ਢੇਸੀ ਬੱਸੀਆਂ ਨੇ ਸਾਂਭਿਆ ਸੀਗਾ। ਬਾਈਆਂ ਨੂੰ ਤੀਜੇ ਨਾਮ ਦਾ ਕੱਪ ਆ ਤੇ ਆਹ 23,000 300 ਦੀ ਜਿੱਤ ਆ, 22,900 ਰੁਪਿਆ।
300 ਦੀ ਜਿੱਤ।
ਇਹ ਸਹਿਜ ਨੱਥੋ ਵਾਲਾ ਬਾਈ। ਹਾਂ, ਫੋਟੋ ਕਰਾ ਲਓ। ਸੋਹਣੀ ਮੰਡਿਆਣੀ ਦੂਜਾ ਨੰਬਰ ਆ। ਸਵੇਰਿਓਂ ਬਾਈ ਫੜ ਕੇ ਛੱਡੀ ਸੀਗੀ ਕਬੂਤਰੀ, ਬਾਈ ਜੋਤ ਨੇ ਸੋ ਵਾਲੇ ਨੇ ਸਾਂਭੀ ਆ। ਇਹਨਾਂ ਦਾ ਬਾਈਆਂ ਦਾ ਬਣਿਆ ਦੂਜਾ ਨੰਬਰ ਤੇ ਸਵੇਰਿਓਂ ਬਹੁਤ ਸੋਹਣੀ ਕਬੂਤਰੀ ਉੱਡੀ, ਬਹੁਤ ਜ਼ੋਰ ਲਾਇਆ ਬਾਈ ਕਬੂਤਰੀ ਨੇ। ਹੁਣ ਫੜੀ ਗਈ ਬਾਈ, ਫੜ ਲਈ ਬਾਈ। ਬਹੁਤ ਬਹੁਤ ਧੰਨਵਾਦ ਬਾਈ ਜੋਤ ਨੇ ਸਾਂਭੀ ਸੀ ਬਾਈ। ਜਨ ਪੀਤਾ ਸਾਰੇ ਬੰਦੇ ਗਰੁੱਪ ਆ ਇਹਨਾਂ ਦਾ ਬਾਈ।